ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਜੋਗੇ ਵਾਲਾ Bakra Mandi ਤੇ ਖੜੇ ਸੀਗੇ, ਨਾਲ ਬਾਈ ਆਪਣੇ ਰਾਮੂ ਗਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਕਰਦੇ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ ਜੀ?
ਹਾਂਜੀ ਹਾਂ, ਕਿਰਪਾ ਜੀ ਮਾਲਕ ਦੀ।
ਠੀਕ ਆ ਬਾਈ ਜੀ। ਚਲੋ ਮਿੱਤਰੋ, ਦੇਖ ਸਕਦੇ ਹੋ ਜਿੰਨੀਆਂ ਵੀ ਤੁਸੀਂ ਆ ਬੱਕਰੀਆਂ ਦੇਖ ਸਕਦੇ, ਟੋਟਲ ਕਿੰਨੀਆਂ ਬੱਕਰੀਆਂ ਨੇ ਬਾਈ ਰਾਮੂ ਇਹ?
ਇਹ ਬਾਈ ਜੀ ਹੈਗੀਆਂ ਨੇ ਸੋਲਾਂ ਸਤਾਰਾਂ ਬੱਕਰੀਆਂ ਜੀ।
ਠੀਕ ਹੈ ਜੀ, ਸੋਲਾਂ ਸਤਾਰਾਂ ਬੱਕਰੀਆਂ ਨੇਗੇ ਬਾਈ। ਜੇ ਤੁਸੀਂ ਖੱਟੀਆਂ ਇਕੱਠੀਆਂ ਖਰੀਦਣਾ ਚਾਹੁੰਦੇ ਹੋਗੇ, ਠੀਕ ਹੈ ਬਾਈ ਜੀ, ਫਿਰ ਉਹ ਜਿਹਾ ਰੇਟ ਦੱਸ ਜੂ ਲੱਗ ਜੂਗਾ। ਤੇ ਹੁਣ ਤੁਹਾਨੂੰ ਆਪਾਂ ਕੱਲੀ ਕੱਲੀ ਬੱਕਰੀ ਦਾ ਰੇਟ ਦੱਸਾਂਗੇ, ਵਿੱਚ ਇਹ ਹਲਕੇ ਭਾਰੀਆਂ ਉਸ ਰੇਟ 'ਚ ਪਾ ਜਾਣਗੀਆਂ ਨਾ ਬਾਈ, ਜੇ ਕਿਸੇ ਨੇ ਟੰਡੀ ਖਰੀਦ।
ਬਾਈ ਜੀ ਦੇਖੋ, ਜਿਹਦਾ ਕੋਈ ਇਕੱਠੀ ਟੰਡੀ ਖਰੀਦਣੀ ਚਾਹੁੰਦਾ ਜੀ, ਫਿਰ ਤਾਂ ਸਤਾਰਾਂ ਹਜ਼ਾਰ ਦੇ ਭਾਅ ਦੇ, ਸਤਾਰਾਂ ਹਜ਼ਾਰ ਤੋਂ ਪੂਰਾ ਨਰਮ ਗਰਮ ਕਰ ਦਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਕੱਲੀਆਂ ਕੱਲੀਆਂ ਬੱਕਰੀਆਂ ਲੈਣਾ ਚਾਹੂਗਾ ਤਾਂ ਬਾਈ ਫਿਰ ਉਹ ਜਿਹੇ ਰੇਟ ਵਿੱਚ ਬਾਈ ਜੀ।
ਠੀਕ ਹੈ ਜੀ, ਵਧੀਆ ਕੁਆਲਿਟੀ ਵਾਲੀ ਵੀ ਆ ਜਾਣਗੀਆਂ ਨਾ ਵਿੱਚ।
ਵਿੱਚ ਜਿਵੇਂ ਹੁਣ ਮੰਨ ਲਓ ਸੋਲਾਂ ਸਤਾਰਾਂ ਬੱਕਰੀਆਂ ਨੇ, ਉਹਨਾਂ ਵਿੱਚ ਕੋਈ ਭੋਰਾ ਚੰਗੀ ਹੋਊ, ਭੋਰਾ ਮਾੜੀ ਵੀ ਹੋਊਗੀ, ਹੈ ਕਿ ਨਹੀਂ?
ਠੀਕ ਹੈ ਜੀ। ਠੀਕ ਹੈ ਜੀ। ਤੇ ਮਿੱਤਰੋ, ਆਪਾਂ ਪਹਿਲਾਂ ਆਹ ਬੱਕਰੀਆਂ ਦਿਖਾਉਣੇ ਅੱਗੇ ਤੇ।
ਹਾਂ ਜੀ, ਦੜਾ ਦਾ ਫਿਰ ਤੁਹਾਨੂੰ ਪਤਾ ਹੀ ਹੈ ਜਦੋਂ ਟੰਡੀ ਦੀ ਟੰਡੀ ਹੋਵੇ। ਹੁਣ ਆਹ ਜੋੜੀ ਹੈ ਜੀ, ਮੰਨ ਕੇ ਚੱਲੋ, ਦੇਖੋ ਇੱਧਰ ਲੋ।
ਠੀਕ ਹੈ ਜੀ।
ਠੀਕ ਹੈ ਜੀ, ਇਹ ਤਿੰਨ ਤਿੰਨ ਕੁ ਮਹੀਨੇ ਨੇ, ਢਾਈ ਢਾਈ ਮਹੀਨੇ ਨੇ ਗੱਭਣਾ ਨਹੀਂ ਪੱਠਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨਾਂ ਦਾ ਜੋੜੀ ਦਾ ਬਾਈ ਜੀ,
ਮਿੱਤਰੋ, ਨੱਕ ਨਕੌੜੇ ਦੇ ਚੰਗੇ ਆਣਾ ਬਈ। ਚਿੱਟਾ ਇੱਕ ਚਿੱਟੀ ਅੱਖ ਦੇ ਇੱਕ।
ਇਹ ਛੇ ਛੇ ਦੰਦ ਪੱਠਾਂ ਨੇ ਬਾਈ ਜੀ।
ਓਕੇ ਜੀ।
ਹਾਂ ਜੀ, ਇਹ ਬਾਈ ਜੀ ਹੈਗੇ ਨੇ ਤੀਜੇ ਤੀਜੇ ਸੂਏ ਜੀ।
ਕਿੰਨਵੇਂ ਸੂਏ ਬਈ ਇਹ? ਤੀਜੇ ਸੂਏ ਹੈਗੇ।
ਹਾਂ ਜੀ, ਗੱਭਣਾ ਬਾਈ ਕੋਈ ਢਾਈ ਮਹੀਨੇ ਆਹ ਪੱਠ ਹੈਗੇ ਵੀਰੇ, ਤਿੰਨ ਕੁ ਮਹੀਨੇ ਦੇ, ਢਾਈ ਕੁ ਮਹੀਨੇ ਦੀ ਪੱਠ।
ਠੀਕ ਹੈ। ਗੱਭਣਾ ਨੇ ਬਈ ਹੁਣ? ਠੀਕ ਹੈ। ਲੈ ਮਿੱਤਰੋ, ਠੀਕ ਹੈ।
ਹਾਂ ਜੀ, ਇਹ ਜੋੜੀ ਦਾ ਬਾਈ ਜੀ ਮੁੱਲ ਕਰਦੇ ਆ ਪੰਤਾਲੀ ਹਜ਼ਾਰ ਰੁਪਏ ਜੀ।
ਲੈ ਮਿੱਤਰੋ, ਦੇਖ ਸਕਦੇ ਹੋ। ਜੋੜੀ ਦਾ ਪੰਤਾਲੀ ਹਜ਼ਾਰ।
ਬਾਕੀ ਮੌਕੇ ਤੇ ਕੋਈ ਆਊਗਾ ਤੇ ਉਹੋ ਜਿਹਾ ਮਾਣ ਤਾਣ ਹੋ ਜੂਗਾ ਜੀ।
ਠੀਕ ਹੈ, ਜੋੜੀ ਦਾ ਪੰਤਾਲੀ ਹਜ਼ਾਰ ਰੁਪਏ ਵੀ ਮੁੱਲ ਕਰਦਾਗਾ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਆਹ ਦੇਖੋ ਜੀ, ਆਹ ਢਾਈ ਢਾਈ ਕੁ ਮਹੀਨੇ ਦੀਆਂ ਗੱਭਣਾ ਨੇ ਜੀ।
ਠੀਕ ਹੈ ਬਈ। ਇਹ ਢਾਈ ਮਹੀਨਿਆਂ ਦੀ ਗੱਭਣਾ ਆ ਗਈਆਂ ਬਈ ਜੀ। ਇਹ ਵੀ ਦੇਖ ਸਕਦੇ, ਨੱਕ ਨਕੌੜੇ ਦੀ ਚੰਗੀਆਂ ਨੇਗੀਆਂ।
ਹਾਂ ਜੀ,
ਤੇ ਲੋ ਮਿੱਤਰੋ, ਦੇਖ ਸਕਦੇ ਹੋ।
ਇਹ ਜੋੜੀ ਦਾ ਚਾਲੀ ਹਜ਼ਾਰ ਰੁਪਏ ਮੁੱਲ ਕਰਦੇ ਆ ਜੀ।
ਠੀਕ ਹੈ ਜੀ। ਲੈ ਮਿੱਤਰੋ, ਚੈੱਕ ਕਰ ਸਕਦੇ ਹੋਗੇ, ਢਾਈ ਕੁ ਮਹੀਨੇ ਦੀ ਗੱਭਣਗੇ।
ਠੀਕ ਹੈ ਜੀ
ਠੀਕ ਹੈ ਜੀ। ਕੋਈ ਪ੍ਰੋਬਲਮ ਵਗੈਰਾ ਤਾਂ ਨਹੀਂ ਬਈ ਕੋਈ? ਸਾਰੀਆਂ ਬੱਕਰੀਆਂ
ਬਾਈ ਜੀ, ਜ਼ਿੰਮੇਵਾਰੀ ਹੋਊਗੀ, ਬੱਕਰੀ 'ਚ ਕੋਈ ਫਾਲਟ ਨਿਕਲੇ ਵਾਪਸ ਕਰ ਜੇ ਅਗਲਾ।
ਠੀਕ ਹੈ। ਬਾਕੀ ਬਈ ਪੁਰਾਣਾ ਕੰਮ ਆਣਾ ਬਈ।
ਬਾਕੀ ਬਾਈ ਯਾਰ ਸਾਰਿਆਂ ਨੂੰ ਪਤਾ ਹੀ ਹੈਗਾ ਆਪਣਾ ਤਾਂ, ਕਿਹੜਾ ਵੀ ਕੋਈ ਨਵੀਆਂ ਬੱਕਰੀਆਂ ਵੇਚ ਰਹੇ ਹੈਗੇ।
ਠੀਕ ਹੈ, ਸਸਤੇ ਭਾਅ ਦੀਆਂ ਇੱਥੋਂ ਬੱਕਰੀਆਂ ਮਿਲਦੀਆਂ ਨੇ ਕੁੱਲ ਆਣਾ ਬਈ।
ਹਾਂ ਜੀ ਹਾਂ, ਆਹ ਜੋੜੀ ਆ ਬਾਈ ਜੀ ਪੈਂਤੀ ਹਜ਼ਾਰ ਦੀ।
ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋ, ਇਹ ਜੋੜੀ ਹੈਗੀ ਪੈਂਤੀ ਹਜ਼ਾਰ ਦੀ, ਚਿੱਟੀਆਂ ਅੱਖਾਂ ਦੇ ਵਿੱਚ ਹੈਗੀ।
ਹਾਂ ਜੀ, ਲਓ ਜੀ,
ਚੰਗੀਆਂ ਬੱਕਰੀਆਂ ਨੇ ਦੂਜੀਆਂ ਤੇ ਥਣ ਲੇਵੇ ਦੀਆਂ ਵਧੀਆ ਪਈਆਂ ਨੇ ਬਈ।
ਆ ਗਈਆਂ ਜੀ,
ਤੇ ਅਗਲੀ ਇਹ ਜੋੜੀ ਹੈਗੀ ਨੇ ਬਈ।
ਇਹ ਆ ਗਈ ਜੀ। ਇਹਦਾ ਵੀ ਪੈਂਤੀ ਹਜ਼ਾਰ ਮੁੱਲ ਕਰਦੇ ਆ ਜੀ।
ਠੀਕ ਹੈ ਬਈ। ਠੀਕ ਹੈ ਜੀ।
ਠੀਕ ਹੈ ਜੀ ਬਾਈ ਜੀ, ਹੈਗੀਆਂ ਨੇ ਸਾਰੀਆਂ, ਕੋਈ ਛੱਤੀ ਇੰਚ, ਕੋਈ ਸੈਂਤੀ ਇੰਚ, ਕੋਈ ਪੈਂਤੀ ਇੰਚ ਹੈਗੇ ਨੇ।
ਹਾਈਟ ਹੂਟ ਪੱਖੋਂ ਵਧੀਆ ਨੇ ਨਾ ਬਈ ਸਾਰੀਆਂ ਤਕਰੀਬਨ ਬਈ? ਠੀਕ ਹੈ ਜੀ। ਇਹਦਾ ਮਾੜਾ ਜਿਹਾ ਲੇਵਾ ਦਿਖਾਓ ਬਈ।
ਲਓ ਜੀ ਬਾਈ,
ਮਿੱਤਰੋ, ਦੇਖ ਸਕਦੇ ਹੋ ਵੀ ਚੰਗੀ ਬੱਕਰੀ ਹੈਗੀ ਕੁੱਲ ਮਿਲਾ ਕੇ। ਤੇ ਇਹਨਾਂ ਦਾ ਕੀ ਰੇਟ ਰੱਖਿਆ ਬਾਈ? ਇਹਨੇ ਉਹ ਖੜ ਜਾ, ਖੜ ਜਾ
ਬਾਈ ਜੀ ਦੇਖੋ ਫਾਰਮਾਂ ਦੇ ਵਿੱਚ ਹੀ ਆਉਂਦੀਆਂ ਸਾਡੇ ਕੋਲ ਬੱਕਰੀਆਂ, ਫਾਰਮਾਂ 'ਚ ਹੀ ਬਾਈ ਤੇ ਇਹ ਜੋੜੀ ਦਾ ਬਾਈ
ਇੱਕ ਮਿੰਟ। ਜਿਹੜੀ ਇਹ ਜੋੜੀ ਬਈ ਦਿਖਾਈ ਸੀਗੀ, ਇਹਨਾਂ ਦਾ ਕੀ ਰੇਟ ਰੱਖਿਆ ਬਈ?
ਇਹਦੇ ਪੈਂਤੀ ਹਜ਼ਾਰ ਮੰਗਦੇ ਆ ਬਾਈ ਜੀ ਜੋੜੀ ਦਾ।
ਪੈਂਤੀ ਹਜ਼ਾਰ ਰੁਪਇਆ।
ਹਾਂ ਜੀ ਹਾਂ, ਬਾਕੀ ਬਾਈ ਜੀ ਘੱਟ ਮੁੱਲ ਵਾਲੀਆਂ ਆ ਗਈਆਂ।
ਠੀਕ ਹੈ ਜੀ। ਲਓ ਮਿੱਤਰੋ, ਪੈਂਤੀ ਹਜ਼ਾਰ ਰੁਪਇਆ ਮੰਗ ਮੰਗਿਆ ਗਾ ਨਾ ਬਈ, ਕਹਿ ਲਈ ਨਾ ਬਈ, ਜੇ ਇੱਕ ਵਾਰੀ ਆਓਗੇ।
ਆ ਗਈ ਜੋੜੀ, ਆ ਦੇਖੋ ਜੀ ਇੱਧਰ,
ਠੀਕ ਹੈ ਜੀ। ਲਓ ਮਿੱਤਰੋ, ਇਹ ਜੋੜੀ ਆ ਗਈ ਅੱਗੇ।
ਅਠਾਈ ਹਜ਼ਾਰ ਰੁਪਏ ਜੋੜੀ ਦਾ ਮੰਗਦੇ ਆਂਗੇ।
ਇਹ ਅਠਾਈ ਹਜ਼ਾਰ ਰੁਪਇਆ। ਨੱਕ ਨਕੌੜੇ ਦੇ ਇਹ ਵੀ ਚੰਗੇ ਨੇ ਕਿ ਬਈ।
ਹਾਂ ਜੀ, ਮੌਕੇ ਤੇ ਬਾਈ ਜੀ ਮਾਨਤਾਨ ਹੋਏ। ਹਾਂ ਜੀ ਹਾਂ,
ਚੌਦਾਂ ਚੌਦਾਂ ਹਜ਼ਾਰ ਰੁਪਏ ਨੂੰ ਪੈ ਗਈ ਬਈ ਇੱਕ ਬੱਕਰੀ।
ਹਾਂ ਜੀ,
ਦੇਖ ਸਕਦੇ ਨੱਕ ਨਕੌੜਾ ਇਹਦਾ ਵੀ ਚੰਗਾ ਗਾ ਬਈ, ਕੰਨਾਂ ਕੁੰਨਾਂ ਦੀ ਦੇਖ ਸਕਦੇ ਹੋ। ਤੇ ਕੋਈ ਵੀ ਬਈ ਬੁੜੀ ਬੱਕਰੀ ਨਹੀਂ ਹੋਊਗੀ ਨਾ ਬਈ ਜਿੰਨੀਆਂ ਵੀ ਹੋਣਗੀਆਂ।
ਆ ਦੇਖੋ ਜੀ ਬਾਈ, ਜਿਹੜੀ ਦੇ ਮਰਜ਼ੀ ਲਓ ਦੰਦ ਪੱਟ ਲਓ, ਛੇ ਦੰਦ ਪੱਟ,
ਠੀਕ ਹੈ ਜੀ। ਮਤਲਬ ਇਹ ਛੇ ਦੰਦ ਆ ਗਈ।
ਇਹ ਨਹੀਂ ਹੋਊਗਾ ਬਾਈ ਕੋਈ ਬੁੜੀ ਹੋਊਗੀ ਬੱਕਰੀ। ਲਓ ਜੀ, ਜਿਹੜੀ ਦੇ ਮਰਜ਼ੀ ਦੰਦ ਪੱਟ ਸਕਦੇ ਆ।
ਇਹਦਾ ਬਾਈ ਥੋੜਾ ਜਿਹਾ ਤੁਹਾਨੂੰ ਪਤਾ ਵੀ ਉਧਰ ਹੋ ਗਿਆ ਵੀ ਛੇ ਦੰਦ ਪੱਠ ਜੀ, ਤੇ ਥੋੜਾ ਜਿਹਾ ਨਾ ਵੀ ਆਪ ਨਹੀਂ ਮਾਲਕ ਨਹੀਂ ਗੌਰ ਹੋਈਗੀ।
ਠੀਕ ਹੈ, ਐਡਜਸਟ ਕਰਨਾ ਪੈਂਦਾ ਹੈਗਾ ਨਾ ਬਈ। ਠੀਕ ਹੈ ਜੀ।
ਹਾਂ ਜੀ ਹਾਂ।
ਤੇ ਸਾਰੀਆਂ ਦਾ ਰੱਖਿਆ ਗਿਆ ਬਈ ਸਤਾਰਾਂ ਹਜ਼ਾਰ ਰੁਪਏ ਨਾ ਬਈ, ਜੇ ਸਤਾਰਾਂ ਹਜ਼ਾਰ ਨੂੰ ਦੜਾ ਮਿਲ ਜੂਗਾ ਬਾਈ ਜੀ।
ਸਤਾਰਾਂ ਹਜ਼ਾਰ ਨੂੰ ਦੜਾ ਜੀ।
ਮੋਬਾਈਲ ਨੰਬਰ ਕੀ ਰਹੂ ਬਈ ਆਪਣਾ?
ਹਾਂ ਜੀ। ਨੰਬਰ ਬਾਈ ਅਠਾਨਵੇਂ ਪੰਜ ਸੌ ਤਰਵੰਜਾ ਬਿਆਲੀ ਦੋ ਸੌ ਤਿੰਨ ਜੀ।
ਤੇ ਲੋਕੇਸ਼ਨ ਹੈਗੀ ਹੈ ਬਈ
ਅਹ ਸਮਾਣਾ ਸ਼ਹਿਰ ਜੀ ਬਾਈ, ਰਾਜਗੜ੍ਹ ਸੌਂਦਲ ਪਿੰਡ ਜੀ, ਡਿਸਟ੍ਰਿਕਟ ਪਟਿਆਲਾ ਜੀ।
ਠੀਕ ਜਾਇਗੜ੍ਹ ਸੌਂਦੇ ਵਾਲਾ। ਠੀਕ ਹੈ ਬਈ। ਬਾਕੀ ਬਈ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ।
ਧੰਨਵਾਦ।